ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾਉਣ ਲੱਗੇ ਹਾਂ ਖਿਚੜੀ। ਸਭ ਤੋਂ ਪਹਿਲਾਂ ਆਪਾਂ ਰਾਈਸ ਲੈ ਲਾਂਗੇ। ਮੈਂ ਇੱਕ ਕੌਲੀ ਰਾਈਸ ਲਏ ਆ, ਤੁਸੀਂ ਆਪਦੇ ਹਿਸਾਬ ਨਾਲ ਲੈ ਲਿਓ। ਫਿਰ ਆਪਾਂ ਇੱਕ ਕੌਲੀ ਦੇ ਵਿੱਚ ਮੂੰਗੀ ਮਸਰੀ ਦੀ ਦਾਲ ਲਵਾਂਗੇ, ਠੀਕ ਹੈ ਜੀ। ਅਤੇ ਫਿਰ ਆਪਾਂ ਕੁੱਕਰ ਦੇ ਵਿੱਚ ਪਾਣੀ ਬੋਇਲ, ਦੋ ਕੌਲੀਆਂ ਪਾ ਲਓ, ਤਿੰਨ ਕੌਲੀਆਂ ਪਾ ਲਓ, ਆਪਣੇ ਹਿਸਾਬ ਨਾਲ ਤੁਸੀਂ ਰੱਖ ਦਿਓ, ਗਰਮ ਰੱਖ ਦਿਓ, ਠੀਕ ਹੈ ਜੀ। ਫਿਰ ਜਿਹੜੇ ਆਪਾਂ ਰਾਈਸ ਡਿਪ ਕੀਤੇ ਸੀਗੇ, ਉਹਨਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਵਾਸ਼ ਕਰ ਲੈਣਾ ਵਾ, ਚੰਗੀ ਤਰ੍ਹਾਂ ਧੋ ਲੈਣਾ ਵਾ ਪਾਣੀ ਦੇ ਵਿੱਚ, ਠੀਕ ਹੈ। ਫਿਰ ਉਹਨਾਂ ਦਾ ਮਤਲਬ ਪਾਣੀ ਆਪਾਂ ਕੱਢ ਕੇ ਫਿਰ ਉਹਨੂੰ ਆਪਾਂ ਜਿਹੜਾ ਕੁੱਕਰ ਦਾ ਪਾਣੀ ਹੈ, ਜਦੋਂ ਉਹ ਬੋਇਲ ਹੋਣ ਲੱਗ ਜਾਏਗਾ, ਠੀਕ ਹੈ ਜੀ। ਇਹ ਤੋਂ ਬਾਅਦ ਆਪਾਂ ਰਾਈਸ ਨੂੰ ਕੁੱਕਰ ਦੇ ਵਿੱਚ ਪਾ ਲੈਣਾ, ਠੀਕ ਹੈ। ਇਸ ਤੋਂ ਬਾਅਦ ਜਿਹੜੀ ਆਪਾਂ ਦਾਲ ਹੈ, ਉਹਨੂੰ ਆਪਾਂ ਡਿਪ ਕਰਕੇ ਰੱਖਿਆ ਹੋਇਆ ਪਾਣੀ ਵਿੱਚ, ਪਹਿਲਾਂ ਤੁਸੀਂ ਭਿਉਂ ਕੇ ਰੱਖ ਲਿਓ, ਥੋੜ੍ਹੀ ਜਿਹੀ ਸੋਫਟ ਹੋ ਜਾਂਦੀ ਹੈ ਦਾਲ, ਠੀਕ ਹੈ। ਉਹਨੂੰ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਧੋ ਲੈਣਾ ਵਾ। ਇਸ ਤੋਂ ਬਾਅਦ ਜਿਹੜੀ ਆਪਾਂ ਦਾਲ ਭਿਉਂਤੀ ਹੋਈ ਆ, ਠੀਕ ਹੈ, ਇਹਦਾ ਪਾਣੀ ਆਪਾਂ ਜਿਹੜਾ ਨਿਚੋੜ ਦੇਣਾ, ਠੀਕ ਹੈ। ਅਤੇ ਜਿਹੜੀ ਦਾਲ ਹੈ, ਉਹਨੂੰ ਆਪਾਂ ਕੁੱਕਰ ਦੇ ਵਿੱਚ ਪਾ ਦੇਣਾ ਵਾ। ਉਹਦੇ ਵਿੱਚ ਆਪਾਂ ਪਹਿਲਾਂ ਹੀ ਰਾਈਸ ਪਾਏ ਹੋਏ ਨੇ, ਦੋਨਾਂ ਨੂੰ ਮਿਕਸ ਕਰ ਲੈਣਾ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਲੋੜ ਅਨੁਸਾਰ ਜਿਹੜੇ ਵੀ ਆਪਣੇ ਮਸਾਲੇ ਹੈਗੇ ਨੇ, ਉਹ ਆਪਾਂ ਪਾਵਾਂਗੇ। ਸਭ ਤੋਂ ਪਹਿਲਾਂ ਆਪਾਂ ਨਮਕ ਪਾਵਾਂਗੇ। ਨਮਕ ਹੋ ਗਿਆ, ਮਿਰਚ ਹੋ ਗਈ, ਜਾਂ ਜੇ ਹਲਦੀ ਪਾਣੀ ਆ, ਥੋੜ੍ਹੀ ਜਿਹੀ ਹਲਦੀ ਪਾ ਲਓ, ਉਹਦੇ ਨਾਲ ਥੋੜ੍ਹੀ ਜਿਹੀ ਦਾਲ ਦੇ ਵਿੱਚ ਮਤਲਬ ਵੀ ਉਹ ਵਧੀਆ ਬਣ ਜਾਂਦੀ ਹੈ ਖਿਚੜੀ। ਅਤੇ ਥੋੜ੍ਹਾ ਘਿਓ ਜ਼ਰੂਰ ਪਾ ਲਿਓ ਵੀ ਬੋਇਲਡ ਹੋ ਕੇ ਉਹ ਵੀ ਜਦੋਂ ਤੁਸੀਂ ਕੁੱਕਰ ਬੰਦ ਕਰਦੇ ਹੋ ਹੈ ਨਾ, ਉਹ ਬਾਹਰ ਨਾ ਨਿਕਲੇ ਕਿਸੇ ਵੀ ਤਰ੍ਹਾਂ ਵੀ, ਅਤੇ ਸਵਾਦ ਵਧੀਆ ਆਉਂਦਾ ਵਾ। ਅਤੇ ਉਹ ਤੋਂ ਬਾਅਦ ਇਹਨੂੰ ਰਝਾ ਲੈਣਾ ਥੋੜ੍ਹਾ ਟਾਈਮ, ਮਤਲਬ ਵੀ ਹਾਰਡਲੀ 10 ਜਾਂ 15 ਕੁ ਮਿੰਟ ਚੰਗੀ ਤਰ੍ਹਾਂ ਇਹਨਾਂ ਨੂੰ ਕਰ ਲੈਣਾ ਵਾ। ਵੈਸੇ ਜਿੰਨੀ ਤੁਸੀਂ ਆਪਣੀ ਖਿਚੜੀ ਆ ਉਹਨੂੰ ਪਤਲੀ ਰੱਖੋਗੇ, ਉਹ ਜ਼ਿਆਦਾ ਵਧੀਆ ਬਣੂਗੀ, ਪਰ ਥੋੜ੍ਹੀ ਥੋੜ੍ਹੀ ਦੇਰ ਬਾਅਦ ਉਹਨੂੰ ਹਿਲਾਉਂਦੇ ਜ਼ਰੂਰ ਰਹਿਓ। ਉਹਦੇ ਨਾਲ ਮਤਲਬ ਵੀ ਨੀਚੇ ਨਹੀਂ ਲੱਗਣੀ ਚਾਹੀਦੀ ਹੈਗੀ ਕਿਸੇ ਵੀ ਤਰ੍ਹਾਂ ਵੀ, ਉਹਨੂੰ ਹਿਲਾਉਂਦੇ ਰਹਿਓ ਅਤੇ ਥੋੜ੍ਹਾ ਪਾਣੀ ਰੱਖਿਓ, ਉਹਨੂੰ ਕਾਠੀ ਨਾ ਕਰਿਓ ਕਿਸੇ ਵੀ ਤਰ੍ਹਾਂ ਨਾਲ, ਅਤੇ ਕਾਠੀ ਵਧੀਆ ਨਹੀਂ ਬਣਨੀ ਹੈਗੀ, ਉਹ ਫਿਰ ਖਾਣ 'ਚ ਵੀ ਨਾ ਉਹਦਾ ਸਵਾਦ ਬਿਲਕੁਲ ਨਹੀਂ ਆਉਂਦਾ ਹੈਗਾ। ਤੁਸੀਂ ਥੋੜ੍ਹੀ ਥੋੜ੍ਹੀ ਦੇਰ ਬਾਅਦ ਉਹਨੂੰ ਕੜਛੀ ਨਾਲ ਖਿਚੜੀ ਨੂੰ ਹਿਲਾਉਂਦੇ ਰਹਿਓ, ਠੀਕ ਹੈ, ਵੀ ਉਹ ਕਿਸੇ ਤਰ੍ਹਾਂ ਵੀ ਨੀਚੇ ਨਾ ਲੱਗੇ। ਔਰ ਮੈਨੂੰ ਲੱਗਦਾ ਵੀ ਅਗਰ ਕੁਝ ਤੁਹਾਡਾ ਲਾਈਟ ਖਾਣ ਨੂੰ ਦਿਲ ਕਰਦਾ ਘਰੇ, ਤਾਂ ਖਿਚੜੀ ਬਣਾ ਕੇ ਖਾਓ ਤਾਂ ਬਹੁਤ ਵਧੀਆ, ਹੈਲਥ ਲਈ ਵੀ ਵਧੀਆ ਹੁੰਦੀ ਹੈ, ਹੈਲਦੀ ਚੀਜ਼ ਆ, ਔਰ ਵੇਟ ਲੂਜ਼ ਕਰਨ ਦੇ ਵਿੱਚ ਵੀ ਕਾਫੀ ਹੈਲਪ ਕਰਦੀ ਹੈ ਇਹ। ਤੋ ਬਸ ਹੌਲੀ ਹੌਲੀ ਤੁਸੀਂ ਇਹਨੂੰ ਹਿਲਾਈ ਜਾਇਓ।
ਸਾਡੀ ਖਿਚੜੀ ਆਲਮੋਸਟ ਬਣ ਚੁੱਕੀ ਹੈ ਤੇ ਬਸ ਅਸੀਂ ਹੁਣ ਇਹਨੂੰ 5-7 ਮਿੰਟ ਹੋਰ ਅਸੀਂ ਰਿਝਾਵਾਂਗੇ ਔਰ 5-7 ਮਿੰਟ ਤੱਕ ਇਹ ਬਣ ਕੇ ਤਿਆਰ ਹੋ ਜਾਣੀ ਆ। ਫਿਰ ਦੇਖਦੇ ਹਾਂ ਕਿੱਦਾਂ ਦੀ ਬਣਦੀ ਆ, ਟੇਸਟ ਕਿਸ ਕਿਸ ਤਰ੍ਹਾਂ ਦਾ ਆਉਂਦਾ ਵਾ। ਅਤੇ ਆਲਮੋਸਟ ਬਣ ਚੁੱਕੀ ਆ, ਬਸ ਹੁਣ ਅਸੀਂ ਇਹਨੂੰ ਸਰਵ ਕਰਾਂਗੇ ਔਰ ਬਣ ਕੇ ਤਿਆਰ ਹੋ ਗਈ ਆ। ਹੁਣ ਇਹਨੂੰ ਅਸੀਂ ਪਾਉਂਦੇ ਹਾਂ, ਕਿਸੇ ਕਟੋਰੀ ਦੇ ਵਿੱਚ ਪਾਉਂਦੇ ਹਾਂ ਅਤੇ ਮਦਰ ਇਨ ਲਾ ਨੇ ਸਾਡੇ, ਉਹਨਾਂ ਨੂੰ ਅਸੀਂ ਟੇਸਟ ਕਰਵਾਉਂਦੇ ਹਾਂ ਕਿੱਦਾਂ ਦੀ ਬਣੀ ਆ, ਉਹ ਦੱਸਣਗੇ ਸਵਾਦ ਵੀ ਕਿੱਦਾਂ ਦਾ, ਨਮਕ ਮਿਰਚ ਕਿੰਨਾ ਪਿਆ, ਕਿੰਨਾ ਨਹੀਂ ਪਿਆ ਹੈਗਾ, ਉਹ ਆਪਣੇ ਹਿਸਾਬ ਨਾਲ। ਵੈਸੇ ਮੈਂ ਤਾਂ ਜਦ ਵੀ ਖਿਚੜੀ ਬਣਾਉਂਦੀ ਹਾਂ, ਮੈਂ ਤਾਂ ਪਤਲੀ ਰੱਖਦੀ ਹਾਂ। ਤੁਸੀਂ ਵੀ ਜੇ ਬਣਾਉਣੀ ਆ ਤਾਂ ਪਤਲੀ ਰੱਖਿਓ, ਜ਼ਿਆਦਾ ਇਹਨੂੰ ਕਾਠੀ ਨਾ ਕਰਿਓ। ਕਾਠੀ ਦੇ ਨਾਲ ਉਹ ਸਵਾਦ ਨਹੀਂ ਆਉਂਦਾ ਹੈਗਾ, ਪਤਲੀ ਨਾਲ ਜ਼ਿਆਦਾ ਵਧੀਆ ਸਵਾਦ ਆਉਂਦਾ ਵਾ। ਔਰ ਹੈਲਥ ਕੌਨਸ਼ੀਅਸ ਹੈ ਬਹੁਤ ਜ਼ਿਆਦਾ, ਡਾਕਟਰ ਵੀ ਇਹੀ ਰਿਕਮੈਂਡ ਕਰਦੇ ਨੇ ਵੀ ਅਗਰ ਤੁਸੀਂ ਖਿਚੜੀ ਖਾਂਦੇ ਹੋ, ਗੁੱਡ ਫੋਰ ਹੈਲਥ, ਜਿੰਨੀ ਖਾਈ ਜਾਵੇ ਵਧੀਆ ਵਾ। ਔਰ ਚਲੋ, ਸਾਡੀ ਆਲਮੋਸਟ ਖਿਚੜੀ ਬਣ ਕੇ ਤਿਆਰ ਹੈ। ਹੁਣ ਮੈਂ ਆਪਣੇ ਮਦਰ ਇਨ ਲਾ ਕੋਲ ਲੈ ਕੇ ਜਾ ਰਹੀ ਹਾਂ। ਬਾਕੀ ਉਹ ਖਾ ਕੇ ਦੱਸਣਗੇ ਕਿੱਦਾਂ ਦੀ ਬਣੀ ਹੈ, ਕਿੱਦਾਂ ਦਾ ਸਵਾਦ ਹੈਗਾ ਵਾ, ਵੀ ਨਮਕ ਮਿਰਚ ਠੀਕ ਹੈ, ਸਹੀ ਬਣੀ ਹੋਈ ਆ। ਉਹ ਆਪਣੇ ਹਿਸਾਬ ਨਾਲ ਦੱਸਣਗੇ। ਵੱਡਿਆਂ ਨੂੰ ਤਾਂ ਵੈਸੇ ਵੀ ਬਹੁਤ ਤਜਰਬਾ ਹੁੰਦਾ ਇਸ ਚੀਜ਼ ਦਾ ਵੀ ਸਹੀ ਹੈ, ਕਿੰਨੀ ਹੈ, ਕਿੱਦਾਂ ਬਣੀ ਹੈ। ਤੋ ਹੁਣ ਮੈਂ ਲੈ ਕੇ ਜਾ ਰਹੀ ਹਾਂ ਮੰਮੀ ਜੀ ਕੋਲੇ, ਉਹ ਖਾਣਗੇ ਆਪਣੇ ਹਿਸਾਬ ਨਾਲ, ਫਿਰ ਦੱਸਣਗੇ ਕਿੱਦਾਂ ਦਾ ਸਵਾਦ ਹੈਗਾ ਵਾ। ਅਤੇ ਤੁਸੀਂ ਵੀ ਜਦੋਂ ਬਣਾਉਣੀ ਇੱਦਾਂ ਦੀ homemade ਖਿਚੜੀ, ਘਰੇ ਬਣਾ ਸਕਦੇ ਹੋ ਆਪਣੇ। ਔਰ ਬਹੁਤ ਹੀ ਈਜ਼ੀ ਰੈਸਪੀ ਹੈ, ਬਹੁਤ ਹੀ ਜਲਦੀ ਬਣਦੀ ਹੈ, ਕੋਈ ਜ਼ਿਆਦਾ ਟਾਈਮ ਵੀ ਨਹੀਂ ਲੈਂਦੀ ਹੈਗੀ। ਔਰ ਅਗਰ ਕਦੇ ਭੁੱਖ ਲੱਗੇ, ਕੁਛ ਨਾ ਹੋਵੇ, ਤਾਂ ਮੈਨੂੰ ਲੱਗਦਾ ਖਿਚੜੀ ਬਣਾ ਕੇ ਖਾਈ ਜਾਵੇ ਤਾਂ ਸਭ ਤੋਂ ਵਧੀਆ ਵਾ, ਸਭ ਤੋਂ ਜਲਦੀ ਬਣ ਜਾਂਦੀ ਹੈ ਇਹ। ਤੋ ਤੁਸੀਂ ਵੀ ਇੱਦਾਂ ਹੀ ਖਿਚੜੀ ਬਣਾ ਕੇ ਘਰੇ ਖਾ ਕੇ ਟੇਸਟ ਕਰ ਸਕਦੇ ਹੋ, ਖਵਾ ਸਕਦੇ ਹੋ ਆਪਣੇ ਘਰਦਿਆਂ ਨੂੰ ਵੀ। ਅਤੇ ਹੋਪ ਸੋ ਤੁਹਾਨੂੰ ਸਾਡੀ ਜਿਹੜੀ ਵੀਡੀਓ ਹੈਗੀ ਆ ਉਹ ਵਧੀਆ ਲੱਗੀ ਹੋਊਗੀ ਔਰ thank you so much. ਔਰ ਅਗਰ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਰਿਓ। ਬਹੁਤ ਬਹੁਤ ਧੰਨਵਾਦ ਜੀ।